ਇਹ ਉਹ ਰੇਹੜੀ ਫੜੀ ਵਾਲੇ ਆ ਜਿਨ੍ਹਾਂ ਦੀਆਂ ਰੇਹੜੀਆਂ ਜਿਹੜੀਆਂ ਸਨ ਐਮਐਲਏ ਜਿਹੜੇ ਨੇ ਉਹ ਚੁਕਾਉਂਦੇ ਰਹੇ ਨੇ, ਲੇਕਿਨ ਹੁਣ ਉਹਨਾਂ ਦੀ ਆਸ ਜਿਹੜੀ ਆ ਦੁਬਾਰਾ ਬੱਝੀ ਹੈ, ਜਿਸ ਕਰਕੇ ਕਰਮਜੀਤ ਸਿੰਘ ਰਿੰਟੂ ਹੋਣਾਂ ਨਾਲ ਜਿਹੜੀ ਉਹਨਾਂ ਨੇ ਸਨਮਾਨਿਤ ਆਨਰ ਜਿਹੜਾ ਹੈ ਉਹ ਕੀਤਾ ਤਾਂ ਜੋ
ਰੇਹੜੀਆਂ ਫੜੀਆਂ ਵੀ ਚੱਲਣੀਆਂ ਚਾਹੀਦੀਆਂ, ਪਰ ਆਰਗੇਨਾਈਜ਼ਡ ਵੇ ਨਾਲ ਇਹਨਾਂ ਦੀਆਂ ਜ਼ੋਨਸ ਬਣਾ ਕੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰਨ, ਜਿਹਦੇ ਨਾਲ ਨਾ ਟ੍ਰੈਫਿਕ ਨੂੰ ਦਿੱਕਤ ਹੋਵੇ ਤੇ ਨਾ ਹੀ ਸੜਕਾਂ ਦੇ ਉੱਤੇ ਇਨਕਰੋਚਮੈਂਟ ਹੋਵੇ।
ਪਹਿਲੇ ਨੌਰਥ ਹਲਕੇ ਦੇ ਜਿਹੜੇ ਵਿਧਾਇਕ ਸਨ, ਕੀ ਲੱਗਦਾ ਹੈ ਕਿ ਉਹ ਇਹਨਾਂ ਦਾ ਸਾਥ ਨਹੀਂ ਦੇ ਪਾ ਰਹੇ ਸਨ? ਕੀ ਕਾਰਨ ਲੱਗਦਾ ਸੀ?
ਮੈਂ ਤੇ ਇਹ ਦੇਖਿਆ ਜੀ, ਨੌਰਥ ਹਲਕੇ 'ਚ ਜਿਹੜੀਆਂ ਰੇਹੜੀਆਂ ਲੱਗਦੀਆਂ ਸੀ, ਉਹਨੇ ਚੁਕਾ ਦਿੱਤੀਆਂ ਸੀ।
ਵੀ ਇਹ ਮੇਰੀ ਜਿਹੜੀ ਨਿਯੁਕਤੀ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਔਰ ਸਾਰੇ ਸੱਜਣ ਅੱਜ ਇਕੱਠੇ ਹੋ ਕੇ ਆਏ ਬੜੀ ਵੱਡੀ ਤਾਦਾਦ 'ਚ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਪਰ ਹੁਣ ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਵਾਲੀ ਵਾਰਸ ਬੈਠੇ ਹਾਂ। ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਆ ਤੇ ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਠੀਕ ਕਰਾਂਗੇ। ਤੇ ਜੇ ਦੋਨਾਂ ਪਾਰਟੀਆਂ ਨੇ ਲੋਕਾਂ ਦੇ ਵਿੱਚੋਂ ਆਪਣਾ ਵਿਸ਼ਵਾਸ ਖੋ ਚੁੱਕੇ ਆ, ਹੁਣ ਇਹ ਗਠਬੰਧਨ ਦੋ ਪਾਰਟੀਆਂ ਕਰ ਲੈਣ, ਤਿੰਨ ਕਰ ਲੈਣ, ਚਾਰ ਕਰ ਲੈਣ, ਇਹਨਾਂ ਨੂੰ ਲੋਕਾਂ ਨੇ ਸਾਰੀ ਉਮਰ ਮੌਕਾ ਸੇਵਾ ਦਾ ਦਿੱਤਾ ਸੀਗਾ ਔਰ ਇਹ ਐਕਸਪੋਜ਼ ਹੋ ਚੁੱਕੇ ਆ, ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਨਹੀਂ ਕਰ ਸਕੇ, ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕੇ। ਸੋ ਲੋਕਾਂ ਨੇ ਇਹਨਾਂ ਨੂੰ ਪਿਛਲੀਆਂ ਕਈ ਇਲੈਕਸ਼ਨਾਂ ਦੇ ਵਿੱਚ ਲਗਾਤਾਰ ਨਕਾਰਿਆ ਵਾ। ਸੋ ਹੁਣ ਇਹ ਗਠਬੰਧਨ ਕਰ ਲੈਣ, ਨਾ ਕਰ ਲੈਣ, ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ।
ਅੱਜ ਅੰਮ੍ਰਿਤਸਰ ਦੇ ਵਿੱਚ ਰੇਹੜੀ ਫੜੀ ਯੂਨੀਅਨ ਵੱਲੋਂ ਕਰਮਜੀਤ ਸਿੰਘ ਰਿੰਟੂ ਦੇ ਦਫ਼ਤਰ 'ਚ ਪਹੁੰਚੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਲਗਾਤਾਰ ਹੀ ਕਿਹਾ ਜਾ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੁੰਦੇ ਸਨ ਤਾਂ ਉਹਨਾਂ ਦੀ ਗੱਲਬਾਤ ਜਿਹੜੀ ਸੀਗੀ ਉਹ ਨਹੀਂ ਸੁਣੀ ਜਾਂਦੀ ਸੀ। ਡਾਕਟਰ ਇੰਦਰਪਾਲ ਸਿੰਘ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਕਰਮਜੀਤ ਸਿੰਘ ਰਿੰਟੂ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ, ਆਨਰ ਕੀਤਾ ਤੁਸੀਂ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ ਜੀ, ਸਾਡੀ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਵੱਲੋਂ, ਕਿਉਂਕਿ ਨਾਰਥ ਹਲਕੇ 'ਚ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਸਮਝਦਾ ਕੈਂਡੀਡੇਟ ਹੀ ਬਣਾਤਾ, ਇੰਚਾਰਜ ਲਾਤਾ, ਤੇ ਜਿਹਦੀ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਹੈ, ਉਹ ਹਮੇਸ਼ਾ ਹੀ ਇਹਨਾਂ ਦਾ ਸਾਥ ਦੇਗੀ ਔਰ ਕਿਉਂਕਿ ਇਹ ਗਰੀਬਾਂ ਤੇ ਗੁਰਬਿਆਂ ਦੀ ਜਿਹੜੀ ਹੈ ਉਹ ਹੀ ਧਿਆਨ ਰੱਖਦੇ ਆ, ਇਸ ਵਾਸਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹਨਾਂ ਨੇ ਕੈਂਡੀਡੇਟ ਬਣਾਇਆ ਵਾ ਔਰ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜੇ ਜਿੰਨੇ ਨੁਮਾਇੰਦੇ ਨਾਰਥ ਹਲਕੇ ਦੇ, ਉਹ ਸਾਰੇ ਇਹਨਾਂ ਦੇ ਨਾਲ ਸਾਥ ਦੇਣਗੇ।
ਪਹਿਲੇ ਨੌਰਥ ਹਲਕੇ ਦੇ ਜਿਹੜੇ ਵਿਧਾਇਕ ਸਨ, ਕੀ ਲੱਗਦਾ ਹੈ ਕਿ ਉਹ ਇਹਨਾਂ ਦਾ ਸਾਥ ਨਹੀਂ ਦੇ ਪਾ ਰਹੇ ਸਨ? ਕੀ ਕਾਰਨ ਲੱਗਦਾ ਸੀ?
ਮੈਂ ਤੇ ਇਹ ਦੇਖਿਆ ਜੀ, ਨਾਰਥ ਹਲਕੇ 'ਚ ਜਿਹੜੀਆਂ ਰੇਹੜੀਆਂ ਲੱਗਦੀਆਂ ਸੀ, ਉਹਨੇ ਚੁਕਾ ਦਿੱਤੀਆਂ ਸੀ। ਅਸੀਂ ਉਹਦੇ ਖਿਲਾਫ ਧਰਨੇ ਵੀ ਲਾਏ ਆ, ਪਰ ਉਹ ਕਹਿੰਦੇ ਸੀ ਕਮਿਸ਼ਨਰ ਨੂੰ ਕਿ ਜਿੰਨ ਤੱਕ ਮੈਂ ਨਹੀਂ ਕਵਾਂਗਾ, ਓਨੇ ਤੱਕ ਰੇਹੜੀਆਂ ਨਹੀਂ ਲੱਗਣ ਦੇਣੀਆਂ। ਠੀਕ ਹੈ, ਅਸੀਂ ਸਾਰਿਆਂ ਨੂੰ ਗੱਲ ਕੀਤੀ, ਸਾਰੇ ਐਮਐਲਏ ਨੂੰ ਕਿਹਾ, ਮੰਤਰੀਆਂ ਨੂੰ ਕਿਹਾ, ਪਰ ਜਿਹੜਾ ਕਮਿਸ਼ਨਰ ਉਹ ਗੱਲ ਨਹੀਂ ਸੀ ਮੰਨਦਾ, ਕਿਉਂਕਿ ਉਹਨੂੰ ਪਤਾ ਸੀ ਕਿ ਉਹਨੇ ਕਹਿ ਤਾ ਵੀ ਮੈਂ ਜੇ ਨਾ ਚੁੱਕੀਆਂ ਤੇ ਮੈਂ ਧਰਨਾ ਲਾਵਾਂਗਾ ਜੇ ਲੱਗੀਆਂ ਤੇ। ਹੁਣ ਜਿਹੜਾ ਉਹ ਲੱਗੀਆਂ ਰੇਹੜੀਆਂ ਨੇ, ਆਪਾਂ ਹੁਣ ਆਸ ਹੈ ਕਿ ਜਿਹੜੇ ਰੇਹੜੀਆਂ ਵਾਲੇ ਨੂੰ ਜਿਹੜਾ ਉਹ ਤੰਗ ਪਰੇਸ਼ਾਨ ਜਿਹੜਾ ਉਹ ਨਹੀਂ ਕੀਤਾ ਜਾਵੇਗਾ।
ਲੇਕਿਨ ਡਾਕਟਰ ਸਾਹਿਬ, ਅਕਸਰ ਹੀ ਐਮਐਲਏ ਜਿਹੜੇ ਹੁੰਦੇ ਨੇ ਉਹ ਲੋਕਾਂ ਨੂੰ ਵਪਾਰ ਦਿੰਦੇ ਨੇ, ਉਹਨਾਂ ਦਾ ਬਿਜ਼ਨਸ ਦਿੰਦੇ ਨੇ ਔਰ ਖਾਸ ਤੌਰ ਤੇ ਇਹ ਲੋਕ ਜ਼ਿਆਦਾ ਵੋਟ ਵੀ ਕਾਸਟ ਕਰਦੇ ਨੇ, ਫਿਰ ਇਹਨਾਂ ਨੂੰ ਕਿਉਂ ਦਰਕਨਾਰ ਕੀਤਾ ਜਾਂਦਾ ਹਰ ਸਮੇਂ?
ਦੇਖੋ, ਗੱਲ ਇਹ ਹੈ ਜੀ, ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਉਹਨੇ ਕਿਹਾ ਵੀ ਅਸੀਂ ਲੋਕਾਂ ਨੂੰ ਰੋਟੀ ਰੋਜ਼ੀ ਦੇਣੀ ਏ, ਪਰ ਜਿਹੜੀ ਅਫਸਰਸ਼ਾਹੀ ਹੈ ਉਹ ਲੋਕਾਂ ਦਾ ਰੋਟੀ ਰੋਜੀ ਛੀਨ ਰਹੀ ਸੀਗੀ। ਅਸੀਂ ਪਾਰਟੀ ਹਾਈਕਮਾਨ ਨੂੰ ਕਿਹਾ ਵੀ ਭਾਈ ਇਹ ਜਿਹੜਾ ਇਹ ਸਰਕਾਰ ਜਿਹੜੀ ਹੈ ਉਹ ਲੋਕਾਂ ਨੂੰ ਰੋਟੀ ਰੋਜੀ ਜਿਹੜੀ ਅਫਸਰਸ਼ਾਹੀ ਹੈ ਉਹਨਾਂ ਨੂੰ ਖਰਾਬ ਕਰ ਰਹੀ ਹੈ। ਪਰ ਜਦੋਂ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਹੋਈ ਮੇਰੀ ਚੰਡੀਗੜ੍ਹ 'ਚ, ਉਹ ਕਹਿੰਦੇ ਵੀ ਤੁਹਾਨੂੰ ਹੁਣ ਧਰਨਾ ਲਾਉਣ ਦੀ ਲੋੜ ਨਹੀਂ ਹੈਗੀ, ਜਿਹੜੇ ਤੁਹਾਡੇ ਹਰ ਕੰਮ ਜਿਹੜੇ ਆ ਉਹ ਹੋਣਗੇ ਔਰ ਹੋਣੇ ਸ਼ੁਰੂ ਹੋ ਗਏ।
ਪੰਜਾਬ ਦੇ ਮੁੱਖ ਮੰਤਰੀ ਤੱਕ ਗੱਲ ਪਹੁੰਚਾਈ ਗਈ ਸੀ?
ਬਿਲਕੁਲ ਜੀ, ਭਗਵੰਤ ਮਾਨ ਸਾਹਿਬ ਨੂੰ ਦੱਸਿਆ, ਅੰਮ੍ਰਿਤਸਰ ਦੇ ਦੋਵਾਂ ਮੰਤਰੀਆਂ ਨੂੰ ਪਤਾ ਸੀਗਾ, ਐਮਐਲਏ ਨੂੰ ਪਤਾ ਸੀ, ਚੇਅਰਮੈਨ ਸਾਹਿਬ ਨੂੰ ਪਤਾ ਸੀਗਾ, ਪੰਜਾਬ ਪ੍ਰਧਾਨ ਅਮਨ ਅਰੋੜੇ ਨੂੰ ਦੱਸਿਆ ਸੀਗਾ। ਸਾਰੇ ਨੋਟ 'ਚ ਲਿਆ ਕੇ ਮੁੜ ਕੇ ਰਾਖੀ ਬਿਰਲਾ ਜੀ ਨਾਲ ਮੇਰੀ, ਜਿਹੜੇ ਸਾਡੇ ਇੰਚਾਰਜ ਨੇ ਦਿੱਲੀ ਤੋਂ, ਉਹਨਾਂ ਨਾਲ ਗੱਲ ਹੋਈ, ਕਹਿੰਦੇ ਵੀ ਧਰਨਾ ਲਾਉਣ ਦੀ ਲੋੜ ਨਹੀਂ, ਤੁਹਾਡੇ ਹਰ ਕੰਮ ਜਿਹੜੇ ਉਹ ਹੋਣਗੇ ਔਰ ਹੋਣੇ ਸ਼ੁਰੂ ਹੋ ਗਏ।
ਲੇਕਿਨ ਉਹ ਕਹਿੰਦੇ ਸੀ ਮੈਂ ਪ੍ਰਵਾਸੀਆਂ ਦਾ ਹਮੇਸ਼ਾ ਸਹਿਯੋਗ ਦੇਣਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਇਹ ਵੀ ਪ੍ਰਵਾਸੀ ਲੋਕ ਸਨ, ਕਿ ਇਹਨਾਂ ਦਾ ਕਿਉਂ ਨਹੀਂ ਸਾਥ ਦੇ ਪਾਏ ਫਿਰ ਉਹ?
ਦੇਖੋ, ਗੱਲ ਇਹ ਹੈ ਜੀ, ਕਹਿਣੀ ਤੇ ਕਰਨੀ 'ਚ ਫਰਕ ਹੁੰਦਾ, ਠੀਕ ਹੈ ਨਾ? ਕਹਿਣੀ ਤੇ ਕਰਨੀ 'ਚ ਫਰਕ ਹੁੰਦਾ, ਉਹ ਤੁਸੀਂ ਫਰਕ ਵੇਖ ਹੀ ਲਿਆ।
ਲੇਕਿਨ ਡਾਕਟਰ ਸਾਹਿਬ, ਤੁਸੀਂ ਇੱਕ ਹੋਰ ਵਿਧਾਇਕ ਤੇ ਵੀ ਐਲੀਗੇਸ਼ਨ ਲਾਏ ਸੀਗੇ 3000 ਰੁਪਏ ਵਾਲੇ, ਉਹਨਾਂ ਤੇ ਕਦੋਂ ਤੱਕ ਕਾਰਵਾਈ ਹੋਊਗੀ? ਲੱਗਦਾ ਕਿ ਉਹਨਾਂ ਤੇ ਕਾਰਵਾਈ ਹੋਊਗੀ?
ਦੇਖੋ, ਗੱਲ ਹੈ ਵੀ ਜਦੋਂ ਸ਼ਾਂਤ ਹੋ ਗਏ, ਸਾਨੂੰ ਤਾਂ ਸਾਡਾ ਮਸਲਾ ਚਾਹੀਦਾ, ਸਾਡਾ ਮਸਲਾ ਹੱਲ ਹੋ ਗਿਆ, ਠੀਕ ਹੈ, ਰੇਹੜੀਆਂ ਲੱਗੀਆਂ, ਹਾਂਜੀ, ਬਿਲਕੁਲ ਜੀ, ਬਿਲਕੁਲ।
ਹਟ ਗਿਆ ਉਹ ਕੰਮ। ਹੁਣ ਲੱਗਦਾ ਕਿ ਇਸ ਹਲਕੇ ਦੇ ਲੋਕ ਜਿਹੜੇ ਆ ਇੱਕ ਵਧੀਆ ਵਿਧਾਇਕ ਉਹਨਾਂ ਨੂੰ ਮਿਲ ਜਾਏਗਾ ਤੇ ਉਹਨਾਂ ਦਾ ਕੰਮ ਹੋਣੇ ਸ਼ੁਰੂ ਹੋ ਜਾਣਗੇ?
ਦੇਖੋ, ਗੱਲ ਇਹ ਆ ਜੀ, ਇਸ ਹਲਕੇ ਦੇ ਵਿਧਾਇਕ ਜਦੋਂ ਰਿੰਟੂ ਜੀ ਬਣ ਜਾਣਗੇ ਤੇ ਤੁਸੀਂ ਇਹ ਵੇਖਿਓ ਵੀ ਸਾਰੇ ਕੰਮ ਜਿਹੜੇ ਆ ਉਹ ਪਹਿਲ ਦੇ ਆਧਾਰ ਤੇ ਹੁਣ ਕੰਮ ਸ਼ੁਰੂ ਹੋ ਗਿਆ। ਮੈਂ ਦਫ਼ਤਰ 'ਚ ਬੈਠਾ ਅੱਧਾ ਘੰਟਾ ਔਰ ਜਿਹੜੇ ਲੋਕ ਨੇ ਉਹ ਧੜਾ ਧੜ ਕੰਮ ਕਰਵਾ ਰਹੇ ਨੇ ਤੇ ਕੰਮ ਹੋ ਰਿਹਾ।
ਕੀ ਲੱਗਦਾ ਕਿ ਅਗਲੀ 2027 ਦੇ ਵਿੱਚ ਫਿਰ ਦੁਬਾਰਾ ਤੋਂ ਆਮ ਆਦਮੀ ਪਾਰਟੀ ਸਰਕਾਰ?
ਬਿਲਕੁਲ ਜੀ, ਜੇ ਹਿਸਾਬ ਨਾਲ ਹੁਣ ਕੰਮ ਸ਼ੁਰੂ ਹੋਏ ਨੇ, ਉਹ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਆ ਜਾਏਗੀ।
तो ਇਹ ਸਨ ਡਾਕਟਰ ਇੰਦਰਪਾਲ ਸਿੰਘ ਹੋਣੇ ਔਰ ਕਈ ਇੱਥੇ ਰੇਹੜੀ ਵਾਲੇ ਵੀ ਹੈਗੇ ਨੇ। कितनी की मुश्किल आती थी पहले आपको रेहड़ी लगाने के लिए यहाँ पर? आती थी?
बहुत मुश्किल आती है।
तो एमएलए से बात करते थे पहले, आपने की थी बात?
हमारे करे हैं डॉक्टर साहब ने।
इन्होंने भी की थी?
कई बार।
ਸੋ ਇਹ ਉਹ ਰੇਹੜੀ ਫੜੀ ਵਾਲੇ ਆ ਜਿਨ੍ਹਾਂ ਦੀਆਂ ਰੇਹੜੀਆਂ ਜਿਹੜੀਆਂ ਸਨ ਐਮਐਲਏ ਜਿਹੜੇ ਨੇ ਉਹ ਚੁਕਾਉਂਦੇ ਰਹੇ ਨੇ, ਲੇਕਿਨ ਹੁਣ ਉਹਨਾਂ ਦੀ ਆਸ ਜਿਹੜੀ ਆ ਦੁਬਾਰਾ ਬੱਝੀ ਹੈ, ਜਿਸ ਕਰਕੇ ਕਰਮਜੀਤ ਸਿੰਘ ਰਿੰਟੂ ਹੋਣਾਂ ਨਾਲ ਜਿਹੜੀ ਉਹਨਾਂ ਨੇ ਸਨਮਾਨਿਤ ਆਨਰ ਜਿਹੜਾ ਆ ਉਹ ਕੀਤਾ, ਤਾਂ ਜੋ ਕਿ ਹੁਣ ਦੁਬਾਰਾ ਤੋਂ ਜੇਕਰ ਸਰਕਾਰ ਬਣਦੀ ਹੈ ਤਾਂ ਇਹਨਾਂ ਦਾ ਜਿਹੜਾ ਆ ਉਹ ਨਾ ਜਾਵੇ। ਲੇਕਿਨ ਹੁਣ ਵੇਖਣਾ ਹੋਵੇਗਾ ਕਿ 2027 ਦੇ ਵਿੱਚ ਕਰਮਜੀਤ ਸਿੰਘ ਰਿੰਟੂ ਨੂੰ ਇੱਥੋਂ ਦੀਆਂ ਲੋਕ ਜਿਹੜੇ ਨੇ ਜਾਂ ਜੇ ਸੀਟ ਦੇ ਕੇ ਨਵਾਜਿਆ ਜਾਂਦਾ ਜਾਂ ਨਹੀਂ ਨਵਾਜਿਆ ਜਾਂਦਾ ਤਾਂ ਸਮਾਂ ਦੱਸੇਗਾ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜ਼ਰੂਰ ਹੁਣ ਕਰਮਜੀਤ ਸਿੰਘ ਰਿੰਟੂ ਦੇ ਹੱਕ 'ਚ ਬੋਲਦੇ ਹੋਏ ਨਜ਼ਰ ਆ ਰਹੇ ਨੇ। ਹੁੰਗਾਰਾ ਮਿਲਿਆ ਲਗਾਤਾਰ ਹੀ ਜੀ, ਜਦੋਂ ਦੇ ਤੁਹਾਨੂੰ ਇੱਥੇ ਇਸ ਹਲਕੇ ਦੀ ਬਾਗਡੋਰ ਦਿੱਤੀ ਗਈ ਆ, ਬਹੁਤ ਸਾਰੇ ਲੋਕ ਜਿਹੜੇ ਆ ਜੁਆਇਨਿੰਗਸ ਵੀ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ, ਲੋਕੀ ਪਿਆਰ ਦੇ ਰਹੇ ਆ ਤੇ ਮੇਰਾ ਫਰਜ਼ ਬਣਦਾ, ਮੈਂ ਕਰਜ਼ਾਈ ਹਾਂ ਉਹਨਾਂ ਦੇ ਇਸ ਪਿਆਰ ਲਈ ਔਰ ਦਿਨ ਰਾਤ ਉਹਨਾਂ ਦੀ ਸੇਵਾ ਕਰਾਂਗੇ। ਅੱਜ ਸਾਡੇ ਬਹੁਤ ਪਾਰਟੀ ਦੇ ਸੀਨੀਅਰ ਨੇਤਾ ਡਾਕਟਰ ਇੰਦਰਪਾਲ ਜੀ ਆਏ ਨੇ ਆਪਣੀ ਸਾਰੀ ਯੂਨੀਅਨ ਦੇ ਨਾਲ, ਖਾਸ ਕਰਕੇ ਨਾਰਥ ਦੇ ਜਿੰਨੇ ਵੀ ਸਾਡੇ ਭਰਾ ਨੇ, ਰੇਹੜੀ ਫੜੀ ਵਾਲੇ ਅੱਜ ਸਾਰੇ ਇੱਥੇ ਆਏ ਨੇ, ਮੈਨੂੰ ਸਨਮਾਨਿਤ ਕੀਤਾ ਤੇ ਇਹਨਾਂ ਹਮੇਸ਼ਾ ਹੀ ਸਾਨੂੰ ਆਪਣਾ ਪਿਆਰ ਦਿੱਤਾ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਬਾਕੀ ਇਹਨਾਂ ਨਾਲ ਮੇਰੀ ਪਹਿਲਾਂ ਵੀ ਬੜੀ ਵਾਰੀ ਵਿਚਾਰਾਂ ਹੋਈਆਂ ਕਿ ਅਸੀਂ ਕਿਸੇ ਦਾ ਕੋਈ ਕਾਰੋਬਾਰ ਉਜਾੜਨਾ ਨਹੀਂਗਾ, ਕਿ ਰੇਹੜੀਆਂ ਫੜੀਆਂ ਵੀ ਚੱਲਣੀਆਂ ਚਾਹੀਦੀਆਂ, ਪਰ ਆਰਗੇਨਾਈਜ਼ਡ ਵੇ ਨਾਲ ਇਹਨਾਂ ਦੀਆਂ ਜ਼ੋਨਸ ਬਣਾ ਕੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰਨ, ਜਿਹਦੇ ਨਾਲ ਨਾ ਟ੍ਰੈਫਿਕ ਨੂੰ ਦਿੱਕਤ ਹੋਵੇ ਤੇ ਨਾ ਹੀ ਸੜਕਾਂ ਦੇ ਉੱਤੇ ਇਨਕਰੋਚਮੈਂਟ ਹੋਵੇ। ਸੋ ਇਹਨਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਤੇ ਅੱਜ ਵੀ ਇਹ ਮੇਰੀ ਜਿਹੜੀ ਨਿਯੁਕਤੀ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਔਰ ਸਾਰੇ ਸੱਜਣ ਅੱਜ ਇਕੱਠੇ ਹੋ ਕੇ ਆਏ ਬੜੀ ਵੱਡੀ ਤਾਦਾਦ 'ਚ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।
ਲੇਕਿਨ ਰਿੰਟੂ ਜੀ, ਇਸ ਤਰ੍ਹਾਂ ਦੀ ਹੋਰ ਵੀ ਸ਼ਿਕਾਇਤਾਂ ਆਉਂਦੀਆਂ ਹੋਣਗੀਆਂ ਕਿ ਉਹਨਾਂ ਦੀ ਪਹਿਲੋਂ ਨਹੀਂ ਸੁਣੀ ਜਾਂਦੀ ਹੋਏਗੀ, ਤੁਹਾਨੂੰ ਅਸੀਂ ਮਿਲਦੇ ਵੀ ਹੋ।
ਵੇਖੋ, ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਲੋਕਾਂ ਨੂੰ ਆਉਂਦੀਆਂ ਨੇ, ਪਰ ਹੁਣ ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਵਾਲੀ ਵਾਰਸ ਬੈਠੇ ਹਾਂ। ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਆ ਤੇ ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਠੀਕ ਕਰਾਂਗੇ ਔਰ ਮੈਨੂੰ ਆਸ ਆ ਕਿ ਜਿੱਥੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੋਏਗੀ, ਉੱਥੇ ਲੋਕ ਵੀ ਸਾਨੂੰ ਸਹਿਯੋਗ।
27 ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ ਜੀ?
ਵੇਖੋ, ਸਾਡਾ ਕੰਮ ਮਿਹਨਤ ਕਰਨੀ ਆ, ਬਾਕੀ ਇਹ ਤੇ ਜਿਹੜਾ ਹੁੰਦਾ ਨਾ ਜਨਤਾ ਦੇ,
ਤੁਸੀਂ ਮਿਹਨਤ ਬਹੁਤ ਕਰਦੇ ਰਹਿੰਦੇ, ਲੇਕਿਨ ਫਿਰ ਤੁਹਾਨੂੰ ਸਾਈਡਲਾਈਨ ਕਰਦੇ ਲਾਸਟ ਮੂਮੈਂਟ ਤੇ ਜੀ।
ਕੋਈ ਗੱਲ ਨਹੀਂ, ਇਹ ਕਿਸੇ ਪਰਮਾਤਮਾ ਕਿਸੇ ਦਾ ਕੋਈ ਹੱਕ ਨਹੀਂ ਰੱਖਦਾ, ਸਾਨੂੰ ਉਹ ਦੇ ਹੀ ਦਿੰਦੇ ਨੇ।
ਹਾਂ
ਤੇ ਹੁਣ ਵੀ ਅਸੀਂ ਸਾਡਾ ਫਰਜ਼ ਮਿਹਨਤ ਕਰਨੀ ਆ, ਬਾਕੀ ਜਿੱਥੋਂ ਪਾਰਟੀ ਡਿਊਟੀ ਲਾਏਗੀ, ਪਾਰਟੀ ਤੇ ਲੋਕਾਂ ਦੇ ਹੱਥ 'ਚ ਖੇਡਿਆ ਕਿ ਲੋਕਾਂ ਨੇ ਵੋਟਾਂ ਪਾਉਣੀਆਂ ਔਰ ਲੋਕਾਂ ਦਾ ਫਤਵਾ ਜਿਹੜਾ ਹੋਏਗਾ ਉਹ ਸਾਡੇ ਸਿਰ ਮੱਥੇ ਆ। ਔਰ ਜੇ ਲੋਕੀ ਸਾਨੂੰ ਵੱਡੀ ਤਾਦਾਦ 'ਚ ਜਿਤਾਉਣਗੇ ਤੇ ਅਸੀਂ ਵੱਡੀ ਮਿਹਨਤ ਨਾਲ ਦਿਨ ਰਾਤ ਉਹਨਾਂ ਦੇ ਕੰਮ।
ਰਿੰਟੂ ਜੀ, ਬੀਜੇਪੀ ਜਿਹੜੀ ਕਹਿ ਰਹੀ ਹੈ ਔਰ ਕਹਿ ਰਹੀ ਕਿ ਅਕਾਲੀ ਦਲ ਨਾਲ ਮਿਲ ਕੇ ਹੀ ਇਲੈਕਸ਼ਨ ਜਿੱਤੀ ਜਾ ਸਕਦੀ ਹੈ, ਤੁਹਾਨੂੰ ਲੱਗਦਾ ਕਿ ਇਹ ਜੇ ਹੁਣ ਨਵੀਂ ਟੈਕਟਿਕਸ ਖੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਪਰ ਤੋੜਿਆ ਗਿਆ ਸੀ ਗਠਬੰਧਨ?
ਨਹੀਂ, ਇਹ ਹੁਣ ਪਤਾ ਕੀ ਹੁੰਦਾ, ਜਦੋਂ ਕਿ ਜਿੱਦਾਂ ਤੁਸੀਂ ਕਿਸੇ ਵਿਸਾਖੀਆਂ ਬਗਾਨੀ ਵਿਸਾਖੀਆਂ ਤੇ ਨਹੀਂ ਚੱਲ ਸਕਦੇ, ਤੁਹਾਡੀਆਂ ਆਪਣੀਆਂ ਲੱਤਾਂ 'ਚ ਜਾਨ ਹੋਣੀ ਚਾਹੀਦੀ ਆ, ਤੁਹਾਡੇ ਸੀਨੇ ਦੇ ਵਿੱਚ ਹਿੰਮਤ ਹੋਣੀ ਚਾਹੀਦੀ, ਤਦ ਹੀ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ। ਜੇ ਦੋਨਾਂ ਪਾਰਟੀਆਂ ਨੇ ਲੋਕਾਂ ਦੇ ਵਿੱਚੋਂ ਆਪਣਾ ਵਿਸ਼ਵਾਸ ਖੋ ਚੁੱਕੇ ਆ, ਹੁਣ ਇਹ ਗਠਬੰਧਨ ਦੋ ਪਾਰਟੀਆਂ ਕਰ ਲੈਣ, ਤਿੰਨ ਕਰ ਲੈਣ, ਚਾਰ ਕਰ ਲੈਣ, ਇਹਨਾਂ ਨੂੰ ਲੋਕਾਂ ਨੇ ਸਾਰੀ ਉਮਰ ਮੌਕਾ ਸੇਵਾ ਦਾ ਦਿੱਤਾ ਸੀਗਾ ਔਰ ਇਹ ਐਕਸਪੋਜ਼ ਹੋ ਚੁੱਕੇ, ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਨਹੀਂ ਕਰ ਸਕੇ, ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕੇ। ਸੋ ਲੋਕਾਂ ਨੇ ਇਹਨਾਂ ਨੂੰ ਪਿਛਲੀਆਂ ਕਈ ਇਲੈਕਸ਼ਨਾਂ ਦੇ ਵਿੱਚ ਲਗਾਤਾਰ ਨਕਾਰਿਆ ਵਾ। ਸੋ ਹੁਣ ਇਹ ਗਠਬੰਧਨ ਕਰ ਲੈਣ, ਨਾ ਕਰ ਲੈਣ, ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਧੰਨਵਾਦ।
ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ ਸਾਹਿਬ।